ਅੱਜ ਅੰਮ੍ਰਿਤਸਰ ਦੇ ਬਚਤ ਭਵਨ ਵਿੱਚ ਸਾਂਸਦ ਗੁਰਜੀਤ ਸਿੰਘ ਔਜਲਾ ਵੱਲੋਂ ਦਿਸ਼ਾ ਕਮੇਟੀ ਦੀ ਇੱਕ ਅਹਿਮ ਮੀਟਿੰਗ ਆਯੋਜਿਤ ਕੀਤੀ ਗਈ। ਇਸ ਮੀਟਿੰਗ ਵਿੱਚ ਜ਼ਿਲ੍ਹੇ ਦੇ ਸੀਨੀਅਰ ਪ੍ਰਸ਼ਾਸਨਿਕ ਅਧਿਕਾਰੀ, ਵਿਭਾਗੀ ਅਧਿਕਾਰੀ ਅਤੇ ਲੋਕ ਪ੍ਰਤੀਨਿਧੀਆਂ ਨੇ ਹਾਜ਼ਰੀ ਲਗਾਈ। ਮੀਟਿੰਗ ਦਾ ਮੁੱਖ ਉਦੇਸ਼ ਸ਼ਹਿਰ ਅਤੇ ਜ਼ਿਲ੍ਹੇ ਦੇ ਚੱਲ ਰਹੇ ਅਤੇ ਆਉਣ ਵਾਲੇ ਵਿਕਾਸ ਕਾਰਜਾਂ ਦੀ ਸਮੀਖਿਆ ਕਰਨਾ ਸੀ। ਮੀਟਿੰਗ ਵਿੱਚ ਸਭ ਤੋਂ ਵੱਧ ਚਰਚਾ ਹੜ੍ਹ ਪ੍ਰਭਾਵਿਤ ਖੇਤਰਾਂ ਤੇ ਹੋਈ। ਸੰਸਦ ਔਜਲਾ ਨੇ ਸਾਫ਼ ਕੀਤਾ ਕਿ ਸਰਕਾਰ ਵੱਲੋਂ ਕੀਤੇ ਜਾ ਰਹੇ ਰਾਹਤ ਕਾਰਜਾਂ ਦੀ ਨਿਗਰਾਨੀ ਕੀਤੀ ਜਾ ਰਹੀ ਹੈ ਅਤੇ ਜਿਨ੍ਹਾਂ ਲੋਕਾਂ ਦੇ ਘਰ, ਖੇਤ, ਪਸ਼ੂ ਜਾਂ ਮਾਲ ਡੰਗਰ ਹੜ੍ਹ ਵਿੱਚ ਨੁਕਸਾਨੇ ਗਏ ਨੇ, ਉਹਨਾਂ ਨੂੰ ਯੋਗ ਮੁਆਵਜ਼ਾ ਮਿਲੇਗਾ। ਖਾਸ ਕਰਕੇ ਉਹਨਾਂ ਨੇ ਕਿਹਾ ਕਿ ਜਿਨ੍ਹਾਂ ਦੇ ਘਰਾਂ ਵਿੱਚ ਕਣਕ ਜਾਂ ਹੋਰ ਅਨਾਜ ਸੜ ਗਿਆ, ਉਹਨਾਂ ਦੇ ਨੁਕਸਾਨ ਦੀ ਪੂਰੀ ਭਰਪਾਈ ਕੀਤੀ ਜਾਵੇਗੀ। ਸਕੂਲਾਂ ਦੀ ਸਥਿਤੀ ਵੀ ਮੀਟਿੰਗ ਦਾ ਕੇਂਦਰ ਰਹੀ। ਲਗਭਗ 70 ਸਕੂਲਾਂ ਦੇ ਬੋਰ ਖਰਾਬ ਹੋ ਚੁੱਕੇ ਨੇ, ਜਿਸ ਕਰਕੇ ਪਾਣੀ ਦੀ ਸਮੱਸਿਆ ਗੰਭੀਰ ਬਣ ਗਈ ਹੈ। ਸੰਸਦ ਨੇ ਘੋਸ਼ਣਾ ਕੀਤੀ ਹੈ ਕਿ ਹਰੇਕ ਪ੍ਰਭਾਵਿਤ ਸਕੂਲ ਨੂੰ 50-50 ਹਜ਼ਾਰ ਰੁਪਏ ਦੀ ਰਾਹਤ ਰਾਸ਼ੀ ਦਿੱਤੀ ਜਾਵੇਗੀ, ਤਾਂ ਜੋ ਤੁਰੰਤ ਮੁਰੰਮਤ ਦਾ ਕੰਮ ਸ਼ੁਰੂ ਕੀਤਾ ਜਾ ਸਕੇ। ਜਿਨ੍ਹਾਂ ਸਕੂਲਾਂ ਦੀਆਂ ਬਿਲਡਿੰਗਾਂ ਪੂਰੀ ਤਰ੍ਹਾਂ ਨਸ਼ਟ ਹੋ ਗਈਆਂ, ਉਹਨਾਂ ਲਈ ਨਵੀਆਂ ਬਿਲਡਿੰਗਾਂ ਬਣਾਈਆਂ ਜਾਣਗੀਆਂ।
ਅੰਮ੍ਰਿਤਸਰ ਦਿਸ਼ਾ ਕਮੇਟੀ ਦੀ ਰਿਵਿਊ ਮੀਟਿੰਗ ਬਚਤ ਭਵਨ ਵਿਖੇ ਕੀਤੀ ਗਈ, ਜਿਹਦੇ 'ਚ ਜ਼ਿਲ੍ਹਾ ਪ੍ਰਬੰਧਕ ਡੀਸੀ ਸਾਹਿਬ ਔਰ ਬਾਕੀ ਵੀ ਜਿਹੜੇ ਮੁੱਖ ਅਦਾਰਿਆਂ ਦੇ ਮੁਖੀ ਨੇ ਜ਼ਿਲ੍ਹੇ ਦੇ, ਉਹ ਹਾਜ਼ਰ ਹੋਏ। ਉਹਦੇ 'ਚ ਅਸੀਂ ਹੜ੍ਹਾਂ ਨੂੰ ਲੈ ਕੇ ਅੱਜ ਜਿਹੜੀ ਮੁੱਖ ਮੀਟਿੰਗ ਸੀ, ਉਹ ਅਜਨਾਲੇ ਨੂੰ ਲੈ ਕੇ ਚਰਚਾ ਕੀਤੀ ਕਿ ਕਿੰਨਾ ਕਿੰਨਾ ਨੁਕਸਾਨ ਉੱਥੇ ਹੋਇਆ, ਕਿਵੇਂ ਦੇ ਰਾਹਤ ਕਾਰਜ ਉੱਥੇ ਚੱਲ ਰਹੇ ਨੇ ਤੇ ਕਿਵੇਂ ਲੋਕਾਂ ਨੂੰ ਰੀਹੈਬਿਲਿਟੇਟ ਕੀਤਾ ਜਾ ਸਕਦਾ। ਜਿਵੇਂ ਸਕੂਲਾਂ ਦੀ ਬਹੁਤ ਮਾੜੀ ਹਾਲਤ ਹੈ, ਹੁਣ ਬੱਚਿਆਂ ਨੂੰ ਸਕੂਲਾਂ ਦੇ ਵਿੱਚ ਬਿਠਾਉਣਾ ਔਰ ਨਵੇਂ ਬੈਂਚ ਜਾਂ ਉਹਨਾਂ ਦੀਆਂ ਵਰਦੀਆਂ ਦਾ ਪ੍ਰਬੰਧ ਕਰਨਾ ਜਾਂ ਉਹਨਾਂ ਦੀ ਕਿਤਾਬਾਂ ਦਾ ਪ੍ਰਬੰਧ ਕਰਨਾ, ਕਿਉਂਕਿ ਪੜ੍ਹਾਈ ਜੇ ਇੱਕ ਸਾਲ ਬੱਚੇ ਦੀ ਮਾਰੀ ਜਾਵੇ ਤਾਂ ਬਹੁਤ ਵੱਡਾ ਨੁਕਸਾਨ ਹੁੰਦਾ। ਉਹਨੂੰ ਉਚੇਚੇ ਤੌਰ 'ਤੇ ਪ੍ਰਮੁੱਖਤਾ ਦੇ ਨਾਲ ਅਸੀਂ ਲਿਆ ਆ। ਬਾਕੀ ਜਿਹੜਾ ਰੀਹੈਬਿਲਿਟੇਸ਼ਨ ਹੈ, ਜਿਵੇਂ ਫਸਲਾਂ ਸਾਰੀਆਂ ਮਾਰੀਆਂ ਗਈਆਂ, ਕਣਕ ਦਾ ਬੀਜ ਦਾ ਪ੍ਰਬੰਧ ਕਰਨਾ, ਜਿਨ੍ਹਾਂ ਲੋਕਾਂ ਕੋਲ ਕਣਕ ਹੈ ਨਹੀਂ, ਕੁਛ ਦੇ ਨੀਲੇ ਕਾਰਡ ਬਣੇ ਨੇ, ਪਰ ਜਿਨ੍ਹਾਂ ਦੇ ਨੀਲੇ ਕਾਰਡ ਨਹੀਂ ਬਣੇ, ਉਹਨਾਂ ਨੂੰ ਵੀ 4, 5, 6 ਮਹੀਨੇ ਸਰਕਾਰ ਨੂੰ ਜਾਂ ਕਿਸੇ ਵੀ ਤਰੀਕੇ ਨਾਲ ਉਹਨਾਂ ਦਾ ਪ੍ਰਬੰਧ ਸਾਨੂੰ ਕਰਕੇ ਦੇਣਾ ਪੈਣਾ। ਜਿਨ੍ਹਾਂ ਦੇ ਮਕਾਨ ਡਿੱਗੇ ਨੇ, ਤਰੇੜਾਂ ਆ ਗਈਆਂ ਨੇ, ਫਰਸ਼ ਬਹਿ ਗਏ ਨੇ, ਉਹਨਾਂ ਨੂੰ ਵੱਖ-ਵੱਖ ਤਰੀਕੇ ਦੇ ਨਾਲ ਕਿੱਦਾਂ ਅਸੀਂ ਠੀਕ ਕਰ ਸਕਦੇ ਹਾਂ, ਉਹਦੇ ਬਾਰੇ ਵਿਚਾਰ ਚਰਚਾ ਵੀ ਹੋਈ ਹੈ। ਮਾਲ ਡੰਗਰ ਜਿਹੜਾ ਮਾਰਿਆ ਗਿਆ, ਉਹਦੇ ਬਾਰੇ ਵਿਚਾਰ ਚਰਚਾ ਵੀ ਹੋਈ ਹੈ। ਜਿਹੜੇ ਬੇਜ਼ਮੀਨੇ ਲੋਕਾਂ ਦੇ ਕੋਲ ਜਿਹੜਾ ਰੁਜ਼ਗਾਰ ਹੀ ਇੱਕ ਇਹਦਾ ਸੀ, ਉਹਦੇ ਬਾਰੇ ਵੀ ਸਰਕਾਰ ਕੀ ਹੈਬਿਲਿਟੇਟ ਕਰ ਸਕਦੀ ਹੈ, ਉਹਦੇ ਬਾਰੇ ਵਿਚਾਰ ਚਰਚਾ ਵੀ ਅਸੀਂ ਕੀਤੀ। ਜਿਹੜੇ ਬੇਰੁਜ਼ਗਾਰ ਨੇ, ਜਿਨ੍ਹਾਂ ਕੋਲ ਜ਼ਮੀਨ ਹੈ ਨਹੀਂ, ਉਹਨਾਂ ਦੀ ਮੁਸ਼ਕਲਾਤ ਹੈ। ਬਾਕੀ ਜਿਹੜੇ ਜ਼ਮੀਨਾਂ ਵਾਲੇ ਵੀ ਨੇ, ਛੋਟੇ ਕਿਸਾਨ ਨੇ, ਬਹੁਤ ਛੋਟੇ, ਕਿੱਲਾ, 2 ਕਿੱਲਾ, 3 ਕਿੱਲੇ, 4 ਕਿੱਲੇ, ਇੰਨੇ ਕੁ ਜ਼ਮੀਨਾਂ ਨੇ ਔਰ ਉਹਨਾਂ ਦਾ ਵੀ ਗੁਜ਼ਾਰਾ ਬਹੁਤ ਮੁਸ਼ਕਲ ਹੈ। ਕਰਜ਼ੇ ਤੇ ਲੋਕ ਨੇ, ਕਰਜ਼ੇ ਦੀਆਂ ਕਿਸ਼ਤਾਂ ਜਿਹੜੀਆਂ ਨੇ ਉਹ ਤਕਰੀਬਨ ਲੋਕਾਂ ਦੇ ਸਿਰ ਤੇ ਚੜ੍ਹੀਆਂ ਆਉਂਦੀਆਂ ਨੇ। ਉੱਥੇ ਸਰਕਾਰ ਨੂੰ ਅਸੀਂ ਬੇਨਤੀ ਕੀਤੀ ਹੈ ਕਿ ਕਿਵੇਂ ਕਿਸੇ ਤਰੀਕੇ ਨਾਲ ਚਾਹੇ ਵਿਆਜ ਮਾਫ ਕਰਨ ਜਾਂ ਕੁਝ ਸਮੇਂ ਵਾਸਤੇ ਕਿਸ਼ਤਾਂ ਜਿਹੜੀਆਂ ਨੇ ਉਹਨਾਂ ਦੀਆਂ ਰੋਕ ਦਿੱਤੀਆਂ ਜਾਣ, ਵੀ ਉਹਨਾਂ ਨੂੰ 2-4 ਮਹੀਨੇ ਦੀ ਰਾਹਤ ਦਿੱਤੀ ਜਾਵੇ। ਉਸ ਤੋਂ ਇਲਾਵਾ ਜਿਹੜੇ ਡੰਗਰ ਵਗੈਰਾ ਮਰ ਗਏ ਨੇ, ਉਹਨਾਂ ਦਾ ਵੀ ਮੁਆਵਜ਼ਾ ਜਿਹੜਾ ਉਹ ਬਣਦਾ ਸਰਕਾਰ ਦੇਵੇ। ਜਿਹੜਾ ਹੜ੍ਹ ਆਏ ਨੇ, ਉਹਦਾ ਵੱਡਾ ਕਾਰਨ ਕੀ ਹੈ, ਉਹਨੂੰ ਲੱਭ ਕੇ ਜਿਵੇਂ ਧੁੱਸੀ ਮਜ਼ਬੂਤ ਕੀਤੀ ਜਾਵੇ, ਫਾਰਵਰਡ ਬੰਨ੍ਹ ਜਿਹੜਾ ਉਹ ਵੱਡਾ ਬਣਾਇਆ ਜਾਵੇ। ਇਹ ਸਰਕਾਰ ਨੂੰ ਪ੍ਰਪੋਜ਼ਲਾਂ ਅਸੀਂ ਭੇਜਾਂਗੇ। ਜਿੱਥੇ ਇਰੀਗੇਸ਼ਨ ਨੂੰ ਇੱਕ ਹਦਾਇਤ ਕੀਤੀ ਗਈ ਹੈ ਕਿ PWD, ਮੰਡੀ ਬੋਰਡ ਤੇ ਨੈਸ਼ਨਲ ਹਾਈਵੇ ਦੇ ਨਾਲ ਜਿਹੜੇ ਕੁਦਰਤੀ ਵਹਾਅ ਹੈ, ਜਿੱਥੋਂ ਪਾਣੀ ਲੰਘਦਾ, ਉੱਥੇ ਬੁਰਜੀਆਂ ਜਿਹੜੀਆਂ ਅਸੀਂ ਪਿਛਲੇ ਸਮੇਂ ਦੇ ਵਿੱਚ ਲੰਬਾ ਸਮਾਂ ਹੜ੍ਹ ਨਾ ਆਉਣ ਕਰਕੇ ਨਹੀਂ ਸੀ ਪਤਾ ਲੱਗਦਾ ਵਹਾਅ ਕਿੱਥੇ ਹੈ, ਹੁਣ ਪਤਾ ਲੱਗ ਚੁੱਕਾ ਹੈ, ਉੱਥੇ ਪੁਲੀਆਂ ਜ਼ਰੂਰ ਬਣਾਈਆਂ ਜਾਣ ਤਾਂ ਕਿ ਪਾਣੀ ਅੱਗੇ ਲੰਘਦਾ ਜਾਵੇ ਤੇ ਕੋਈ ਇੰਨਾ ਨੁਕਸਾਨ ਨਹੀਂ ਹੁੰਦਾ। ਔਰ ਜਿਹੜੀ ਸੱਕੀ ਹੈ ਤੇ ਜਿਹੜਾ ਨੌਮੀ ਆ ਔਰ ਦੂਸਰੇ ਵੀ ਜਿਹੜੇ ਨਾਲੇ ਨੇ ਜਿਹੜੇ ਇਹ ਪਾਣੀ ਨੂੰ ਬਾਹਰ ਲਿਜਾਂਦੇ ਨੇ, ਅੱਗੇ ਦਰਿਆ 'ਚ ਦੁਬਾਰਾ ਪਾਉਂਦੇ ਨੇ, ਇਹਨਾਂ ਨੂੰ ਖਾਲਿਆ ਜਾਵੇ, ਇਹਨਾਂ ਦੀ ਨਿਸ਼ਾਨਦੇਹੀ ਲਈ ਜਾਵੇ ਔਰ ਕਬਜ਼ੇ ਇਹਨਾਂ ਦੇ ਛਡਾਏ ਜਾਣ ਤਾਂ ਕਿ ਦੁਬਾਰਾ ਇਹੋ ਜਿਹੀ ਰਾਤ, ਇਹੋ ਜਿਹੀ ਮੁਸ਼ਕਲ ਨਾ ਆ ਸਕੇ। ਲੋਧੀ ਗੁੱਜਰ ਲਾਗੇ ਜਿਹੜੇ ਦੋ ਗੇਟ ਨੇ, ਇੱਕ ਰਾਣੀਆਂ ਨੂੰ, ਇੱਕ ਦੂਸਰਾ, ਜਿੱਥੇ ਪੱਕੇ ਬੰਦ ਕੀਤੇ ਆ, ਉਹਨਾਂ ਨੂੰ ਪੱਕਿਆਂ ਨੂੰ ਤੋੜ ਕੇ ਉੱਥੇ ਗੇਟਾਂ ਦਾ ਪ੍ਰਬੰਧ ਕੀਤਾ ਜਾਵੇ। ਜਿੰਨਾ ਹੀ ਲੋੜ ਹੈ ਓਨਾ ਗੇਟ ਠਾਂ ਕਰ ਦਿੱਤਾ ਜਾਵੇ, ਜਿੰਨਾ ਕੁ ਪਾਣੀ ਵਰਤਣ ਦੀ ਲੋੜ ਹੈ ਓਨਾ ਪਾਣੀ ਹੀ ਵਰਤਿਆ ਜਾਵੇ ਤੇ ਜਾਂ ਮਤਲਬ ਉਹਨੂੰ ਬਾਕੀ ਨੂੰ ਅੱਗੇ ਜਾਣ ਦਿੱਤਾ ਜਾਵੇ। ਸੋ ਇਹ ਸਾਰੀਆਂ ਗੱਲਾਂ ਜਿਹੜੀਆਂ ਨੇ ਅਸੀਂ ਧਿਆਨ 'ਚ ਜਿਹੜੀਆਂ ਚਰਚਾ ਦੇ ਵਿੱਚ ਲੈ ਕੇ ਆਏ ਹਾਂ। ਐਗਰੀਕਲਚਰ ਡਿਪਾਰਟਮੈਂਟ ਕਿਵੇਂ ਕਰ ਰਿਹਾ, ਇਰੀਗੇਸ਼ਨ ਕਿਵੇਂ ਕਰ ਰਿਹਾ ਹੈ, ਰੈਵਨਿਊ ਡਿਪਾਰਟਮੈਂਟ ਕਿਵੇਂ ਕਰ ਰਿਹਾ ਹੈ, ਪੰਚਾਇਤੀ ਰਾਜ ਕਿਵੇਂ ਕਰ ਰਿਹਾ ਹੈ। ਸੋ ਇਹਨਾਂ ਸਾਰਿਆਂ ਨੂੰ ਜਿੰਨਾ ਜ਼ਿਮੀਂਦਾਰਾਂ ਦੇ ਨੁਕਸਾਨ ਹੋ ਗਏ, ਜਿੱਦਾਂ ਅਸੀਂ ਟਰੈਕਟਰਾਂ ਦਾ ਅਸੀਂ ਠੀਕ ਕਰਾ ਕੇ ਦੇ ਹੀ ਰਹੇ ਹਾਂ, ਜਿਹੜੇ ਲੋਕ NGO, ਜਿਹੜੇ ਕੋਈ ਸਮਾਜ ਸੇਵੀ ਲੋਕ ਆਉਣਾ ਚਾਹੁੰਦੇ ਨੇ ਮਦਦ ਕਰਨ ਨੂੰ, ਉਹ ਕਿਸ ਡਾਇਰੈਕਸ਼ਨ 'ਚ ਮਦਦ ਲਈ ਜਾਵੇ ਤਾਂ ਕਿ ਸਹੀ ਜਗ੍ਹਾ ਪੈਸੇ ਜਿਹੜੇ ਆ ਉਹ ਲੱਗ ਸਕਣ, ਉਹਦੇ ਬਾਰੇ ਵੀ ਅਸੀਂ ਵਿਚਾਰ ਚਰਚਾ ਕੀਤੀ। ਜਿਨ੍ਹਾਂ ਦੇ ਬੋਰ ਖਰਾਬ ਹੋ ਗਏ ਨੇ, ਜਿਵੇਂ ਹੁਣ ਉਹਨਾਂ ਨੂੰ ਵੀ ਉਹਨਾਂ ਦਾ ਵੀ ਠੀਕ ਕਰਾ ਕੇ ਦਿੱਤਾ ਜਾਵੇ, ਮੋਟਰਾਂ ਖਰਾਬ ਹੋ ਗਈਆਂ ਨੇ। ਜਿਵੇਂ ਤੁਹਾਡਾ ਸਭ ਤੋਂ ਜਿਹੜੇ ਸਕੂਲ ਨੇ, ਸਕੂਲ ਕਰੀਬ 174 ਸਕੂਲ ਨੇ ਜਿਨ੍ਹਾਂ ਦੇ ਸਮਰਸੀਬਲ ਜਿਹੜੇ ਉਹ ਖਰਾਬ ਹੋ ਗਏ ਆ, ਉਹ ਮੈਂ ਇਹਨਾਂ ਨੂੰ ਕਿਹਾ ਕਿ 50-50 ਹਜ਼ਾਰ ਰੁਪਈਆ ਮੈਂ ਆਪਣੇ ਵੱਲੋਂ ਹਰ ਸਕੂਲ ਦੇ ਜਿਹੜਾ ਖਰਾਬ ਹੈ ਉਹਦਾ ਸਮਰਸੀਬਲ ਦਾ ਬੋਰ ਆਉਣ ਵਾਲੇ ਹਫ਼ਤੇ 10 ਦਿਨਾਂ ਦੇ ਵਿੱਚ ਕੀਤਾ ਜਾਏਗਾ, ਕਿਉਂਕਿ ਕਲਾਸਾਂ ਸ਼ੁਰੂ ਹੋਣੀਆਂ ਨੇ, ਬੱਚਿਆਂ ਨੂੰ ਪਾਣੀ ਦੀ ਬਹੁਤ ਵੱਡੀ ਲੋੜ ਹੈ। ਜਿੱਥੇ ਪਾਣੀ ਬਹੁਤ ਖਰਾਬ ਹੈ ਉੱਥੇ ਜਿਹੜੇ ਅਸੀਂ ਜਿਹੜੇ RO ਵਗੈਰਾ ਨੇ ਉਹ ਲਾ ਕੇ ਦੇਵਾਂਗੇ, ਮਸ਼ੀਨਾਂ ਜਿਹੜੀਆਂ ਨੇ, ਤਾਂ ਕਿ ਸਾਫ਼ ਪਾਣੀ ਪਾ ਕੇ ਕਰਕੇ ਦਿੱਤਾ ਜਾ ਸਕੇ। ਸੋ ਜਿਨ੍ਹਾਂ ਦੇ ਮਕਾਨ ਢੱਠੇ ਨੇ ਉਹਨਾਂ ਦੇ ਰਾਹਤ ਕਾਰਜ ਕਿਵੇਂ ਕਰਨੇ ਨੇ, ਉਹਨਾਂ ਨੂੰ ਜਲਦੀ ਤੋਂ ਜਲਦੀ ਛੱਤ ਮੁਹੱਈਆ ਕਿੱਦਾਂ ਕਰਾਉਣੀ ਹੈ, ਉਹਦੇ ਬਾਰੇ ਚਰਚਾ ਹੋਈ ਹੈ। ਔਰ ਸਭ ਤੋਂ ਵੱਧ ਅਸੀਂ ਇੱਕ ਮਤਾ ਪਾਇਆ ਜਿਹਦੇ 'ਚ ਧੰਨਵਾਦ ਕੀਤਾ ਗਿਆ ਖਾਸ ਕਰ ਕਾਰ ਸੇਵਾ ਵਾਲੇ ਬਾਬਾ ਜੀ ਹੁਣਾਂ ਦਾ, ਬਾਬਾ ਸੁੱਖਾ ਸਿੰਘ ਜੀ ਸਰਹਾਲੀ ਵਾਲੇ, ਬਾਬਾ ਜਗਤਾਰ ਸਿੰਘ ਜੀ ਤਰਨਤਾਰਨ ਵਾਲੇ ਔਰ ਗੁਰੂ ਕੇ ਬਾਗ ਵਾਲੇ ਬਾਬਾ ਸਤਨਾਮ ਸਿੰਘ ਜੀ, ਇਹਨਾਂ ਸਾਰਿਆਂ ਦਾ ਧੰਨਵਾਦ ਕੀਤਾ ਜਿਨ੍ਹਾਂ ਨੇ ਬਹੁਤ ਵੱਡੀ ਸੇਵਾ ਇੱਥੇ ਕੀਤੀ ਹੈ। 6 ਦੇ ਕਰੀਬ ਬੰਨ ਜਿਹੜੇ ਆ ਉਹ ਬੱਝ ਗਏ ਨੇ, ਜਿਹਦੇ 'ਚ ਕੁਛ ਸਰਕਾਰ ਦਾ ਇੰਤਜ਼ਾਮ ਹੈ, ਮੁੱਖ ਤੌਰ ਤੇ ਬਾਬਿਆਂ ਦੀ ਇਹ ਵੱਡੀ ਸੇਵਾ ਹੈ ਜਿਹੜੀ ਇਹਨਾਂ ਨੇ ਕੀਤੀ ਹੈ। ਔਰ ਜਿਹੜੀ ਜਿਸਕਾ ਖੇਤ ਉਸਕੀ ਰੇਤ, ਉਹਦੇ ਬਾਰੇ ਚਰਚਾ ਵੀ ਹੋਈ ਹੈ। ਔਰ ਮੈਂ ਇਹ ਜਿਹੜੇ ਮਤਾ ਜਿਹੜਾ ਧੰਨਵਾਦ ਦਾ ਕੀਤਾ ਗਿਆ, ਉਹਦੇ 'ਚ ਅਸੀਂ NGOs ਦਾ ਵੀ ਔਰ ਸਮਾਜ ਸੇਵੀ ਸੰਸਥਾਵਾਂ ਦਾ ਧੰਨਵਾਦ ਵੀ ਕੀਤਾ।
ਅੰਮ੍ਰਿਤਸਰ ਤੋਂ ਨਰਿੰਦਰ ਸੇਠ ਦੀ ਰਿਪੋਰਟ।